ਲੁਧਿਆਣਾ ਵਾਸੀਓ, ਤੁਹਾਡੇ ਵਾਸਤੇ ਮੈਂ ਇੱਕ ਅਹਿਮ ਖੁਸ਼ਖਬਰੀ ਲੈ ਕੇ ਆਇਆ। ਖੁਸ਼ਖਬਰੀ ਇਹ ਆ, ਲੁਧਿਆਣਾ ਨਗਰ ਨਿਗਮ ਨੇ ਨਿਗਮ ਦੀਆਂ ਪਈਆਂ ਖਾਲੀ ਜ਼ਮੀਨਾਂ ਤੇ ਇੱਕ ਕਬਜ਼ਾ ਐਕਟ ਨੀਤੀ ਬਣਾਈ ਹੈ। ਉਹਦੇ ਤਹਿਤ ਤੁਸੀਂ ਜਿੱਥੇ ਵੀ ਨਗਰ ਨਿਗਮ ਦੀ ਖਾਲੀ ਜ਼ਮੀਨ ਪਈ ਹੈ, ਉਹਦੇ ਉੱਤੇ ਤੁਸੀਂ ਕਬਜ਼ਾ ਕਰਕੇ ਆਪਣਾ ਕੋਈ ਮਕਾਨ, ਦੁਕਾਨ, ਕਾਲਜ, ਸਕੂਲ, ਕੋਈ ਕਮਰਸ਼ੀਅਲ ਕੰਪਲੈਕਸ, ਕੁਝ ਵੀ ਤੁਸੀਂ ਧਾਰਮਿਕ ਮੰਦਿਰ ਜੋ ਵੀ ਬਣਾਉਣਾ ਬਣਾ ਸਕਦੇ ਹੋ। ਜੇ ਤੁਸੀਂ ਕਮਰਸ਼ੀਅਲ ਐਕਟੀਵਿਟੀ ਕਰਦੇ ਹੋ ਤਾਂ ਉਹਦੇ ਤੁਸੀਂ ਆਮਦਨ ਦਾ ਜਰੀਆ ਵੀ ਬਣਾ ਸਕਦੇ ਹੋ, ਜਿਹਦਾ ਨਾ ਤੁਹਾਨੂੰ ਕੋਈ ਪ੍ਰਾਪਰਟੀ ਟੈਕਸ ਦੇਣਾ ਪੈਣਾ, ਨਾ ਉਸ ਬਿਲਡਿੰਗ ਦਾ ਨਕਸ਼ਾ ਪਾਸ ਕਰਵਾਉਣਾ ਪੈਣਾ, ਨਾ ਹੀ ਕੋਈ ਕਾਰਪੋਰੇਸ਼ਨ 'ਚ ਕੋਈ ਡਾਕੂਮੈਂਟ ਲਗਾਉਣਾ ਪੈਣਾ। ਬਸ ਸਿੱਧਾ ਕਬਜ਼ਾ ਕਰੋ ਤੇ ਬਿਲਡਿੰਗ ਬਣਾਓ ਤੇ ਆਪਣੀਆਂ ਜੇਬਾਂ ਗਰਮ ਕਰੋ। ਇਹ ਐਕਟ ਬਿਨਾਂ ਪੈਸਿਆਂ ਤੋਂ ਆ, ਤੁਸੀਂ ਇਹਦਾ ਕੋਈ ਕੀਮਤ ਵੀ ਨਹੀਂ ਅਦਾ ਕਰਨੀ, ਕੋਈ ਇਹਦਾ ਰੈਂਟ ਨਹੀਂ ਦੇਣਾ, ਕੋਈ ਇਹਦਾ ਟੈਕਸ ਨਹੀਂ ਦੇਣਾ, ਕੋਈ ਪ੍ਰਾਪਰਟੀ ਟੈਕਸ ਨਹੀਂ। ਬਿਨਾਂ ਨਕਸ਼ੇ ਤੋਂ ਮਨਜ਼ੂਰ ਤੁਹਾਡੀ ਬਿਲਡਿੰਗ ਵੈਲਿਡ ਹੀ ਗਿਣੀ ਜਾਏਗੀ, ਭਾਵੇਂ ਨਕਸ਼ਾ ਪਾਸ ਹੋਵੇ ਤੇ ਭਾਵੇਂ ਨਾ ਹੋਵੇ। ਹਾਂ, ਇਹਦੇ ਵਿੱਚ ਇੱਕ ਥੋੜਾ ਜਿਹਾ ਕੰਮ ਕਰਨਾ ਪਏਗਾ ਤੁਹਾਨੂੰ। ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ, ਵਿਚਲਿਆਂ ਤੋਂ ਲੈ ਕੇ ਹੇਠਲਿਆਂ ਤੱਕ, ਉਹਨਾਂ ਦੀ ਤੁਹਾਨੂੰ ਮੁੱਠੀ ਜ਼ਰੂਰ ਗਰਮ ਕਰਨੀ ਪਏਗੀ। ਉਹ ਤੇ ਬਈ ਉਹਨਾਂ ਦਾ ਥੋੜਾ ਜਿਹਾ ਬਹੁਤਾ ਰਾਈਟ ਬਣਦਾ ਹੈ, ਹੱਕ ਬਣਦਾ ਹੈ, ਕਿਉਂਕਿ ਕਾਰਪੋਰੇਸ਼ਨ ਤੇ ਜਾਇਜ਼ ਕੰਮ ਤੇ ਵੀ ਪੈਸੇ ਲੈਂਦੇ ਆ, ਤੇ ਫਿਰ ਤੁਹਾਨੂੰ ਤਾਂ ਉਹਨਾਂ ਨੇ ਲੱਖਾਂ ਰੁਪਏ ਦਾ ਫਾਇਦਾ ਕਰਾਉਣਾ ਹੈ। ਤੇ ਜੇ ਉਹਦਾ ਦੋ ਚਾਰ ਪੰਜ ਪਰਸੈਂਟ ਮੰਨ ਲਓ, ਜੇ ਤੁਹਾਨੂੰ ਦਸ ਲੱਖ ਦਾ ਫਾਇਦਾ ਕਰਾਇਆ ਜਾਂ ਕਰੋੜ ਦਾ ਫਾਇਦਾ ਕਰਾਇਆ, ਉਹਦਾ ਕੋਈ ਪੰਜ ਪਰਸੈਂਟ ਲੈ ਵੀ ਲਿਆ ਕੋਈ ਵੈਲਿਊ ਹਿਸਾਬ ਨਾਲ, ਤੇ ਉਹ ਜਾਇਜ਼ ਹੈ। ਉਹ ਕਬਜ਼ਾ ਕਰਾਉਣ ਵਾਲੇ ਕਿਹੜੇ ਨੇ? ਕਲਰਕ, ਇੰਸਪੈਕਟਰ, ਆਪਣਾ ਸੁਪਰਡੈਂਟ ਤੇ ਏਟੀਪੀ। ਹੈ ਕਿ ਨਾ ਖੁਸ਼ਖਬਰੀ? ਇਦਾਂ ਦੀ ਤੁਹਾਨੂੰ ਖੁਸ਼ਖਬਰੀ ਕਿਸੇ ਨੇ ਸੁਣਾਣੀ ਹੈ? ਬਸ ਕਬਜ਼ੇ ਕਰੋ, ਮੌਜਾਂ ਕਰੋ, ਬੁੱਲੇ ਲੁੱਟੋ। ਇਹ ਨੀਤੀ ਇਕੱਲੀ ਸਿਰਫ ਲੁਧਿਆਣਾ ਨਗਰ ਨਿਗਮ ਨੇ ਬਣਾਈ ਹੈ। ਹਾਂ, ਜੇ ਇਹ ਕਾਮਯਾਬ ਹੋ ਗਏ ਤੇ ਹੋ ਸਕਦਾ ਸਾਰੇ ਪੰਜਾਬ 'ਚ ਲਾਗੂ ਕਰ ਦੇਣ।
ਕੋਈ ਨਕਸ਼ਾ ਨਹੀਂ ਪਾਸ ਕਰਨਾ, ਕੋਈ ਬਿਲਡਿੰਗ ਦਾ ਕੁਝ ਨਹੀਂ ਕਰਨਾ। ਜੇ ਤੁਸੀਂ ਇਹਦਾ ਕੋਈ ਮੁੱਲ ਦੇਣਾ ਵੀ ਚਾਹੋ ਕਾਰਪੋਰੇਸ਼ਨ ਨੂੰ, ਜਾਂ ਉਹਦਾ ਕਿਰਾਇਆ ਜਾਂ ਰੈਂਟ ਦੇਣਾ ਵੀ ਚਾਹੋ, ਤੋ ਕਬਜ਼ਾ ਐਕਟ ਦੀ ਨੀਤੀ ਦੇ ਤਹਿਤ ਉਹ ਮਨਜ਼ੂਰ ਨਹੀਂ ਤੁਹਾਡਾ ਕੀਤਾ ਜਾਏਗਾ। ਸਿਰਫ ਇਹ ਨੀਤੀ ਕਬਜ਼ਾਧਾਰੀਆਂ ਵਾਸਤੇ ਹੀ ਹੈ। ਜੇ ਤੁਸੀਂ ਕੋਈ ਸ਼ਿਕਾਇਤ ਕਰਨੀ ਹੈ, ਉਹ ਤੁਸੀਂ ਕਮਿਸ਼ਨਰ ਨੂੰ ਕਰ ਸਕਦੇ ਹੋ ਵੀ ਸਾਡੇ ਕੋਲੋਂ ਕਬਜ਼ਾ ਕਰਾਉਣ ਦੇ ਪੈਸੇ ਏਟੀਪੀ, ਸੁਪਰਡੈਂਟ, ਇੰਸਪੈਕਟਰ, ਕਲਰਕ ਜ਼ਿਆਦਾ ਮੰਗਦੇ ਨੇ, ਉਹ ਤੁਹਾਡੀ ਸ਼ਿਕਾਇਤ ਹੋ ਸਕਦੀ। ਜੇ ਤੁਸੀਂ ਕਹੋ ਵੀ ਫਲਾਣੇ ਬੰਦੇ ਨੇ ਕਬਜ਼ਾ ਕੀਤਾ, ਉਹ ਉੱਥੋਂ ਇਨਕਮ ਕਰ ਰਿਹਾ ਬਿਲਡਿੰਗ ਬਣਾ ਕੇ, ਜਾਂ ਸਕੂਲ ਕਾਲਜ ਚਲਾ ਰਿਹਾ ਹੈ, ਜਾਂ ਆਪਣਾ ਦੂਜਾ ਕੋਈ ਕਿਰਾਏ ਦੀ ਇਨਕਮ ਕਰ ਰਿਹਾ, ਤੇ ਤੁਹਾਡੀ ਸੁਣਵਾਈ ਨਹੀਂ ਹੋਣੀ। ਸੁਣਵਾਈ ਜਿਹਨੇ ਕਬਜ਼ਾ ਕੀਤਾ ਉਹਦੀ ਹੀ ਹੋਣੀ ਹੈ, ਕਿਉਂਕਿ ਇਹ ਕਬਜ਼ਾ ਜਿਹੜਾ ਐਕਟ ਹੈ, ਇਹ ਬਣਾਈ ਨਾ ਸਪੈਸ਼ਲ ਇਸੇ ਕਰਕੇ ਹੈ, ਕਬਜ਼ੇਦਾਰਾਂ ਵਾਸਤੇ। ਹੁਣ ਤੁਸੀਂ ਪੁੱਛੋਗੇ ਵੀ ਤੂੰ ਯਾਰ ਮਜ਼ਾਕ ਕਰਦਾ, ਇਹ ਕਿੱਦਾਂ ਹੋ ਸਕਦਾ? ਉਹ ਬਈ ਇਹ ਇਦਾਂ ਹੋਇਆ ਵਾ ਕਈਆਂ ਥਾਵਾਂ ਤੇ। ਤੁਹਾਨੂੰ ਉਹਦੀ ਜੀਂਦੀ ਜਾਗਦੀ ਮਿਸਾਲ ਦੇਣਾ। ਇੱਕ ਸ਼ਹਿਰ ਦੀ ਮਸ਼ਹੂਰ ਸੰਸਥਾ ਸਨਾਤਨ ਧਰਮ ਸਭਾ, ਜਿਹੜੀ ਇੱਕ ਮਸ਼ਹੂਰ ਕਾਲਜ ਚਲਾਉਂਦੀ ਹੈ, ਸਨਾਤਨ ਕਮਲਾ ਲੋਟੀਆ ਸਨਾਤਨ ਧਰਮ ਕਾਲਜ, ਉਹ ਵੀ ਬਿਨਾਂ ਨਕਸ਼ੇ ਤੋਂ, ਬਿਨਾਂ ਮਨਜ਼ੂਰੀ ਤੋਂ ਬਣਿਆ ਹੋਇਆ ਹੈ। ਉਹਦੀ ਕੋਈ ਰਜਿਸਟਰੀ, ਕਾਰਪੋਰੇਸ਼ਨ ਜਗ੍ਹਾ ਵਾ। ਤੇ ਇਸ ਕਰਕੇ ਤੁਸੀਂ ਵੀ ਕਬਜ਼ੇ ਕਰੋ, ਮੌਜਾਂ ਲੁੱਟੋ, ਤੁਹਾਨੂੰ ਕੋਈ ਨਹੀਂ ਪੁੱਛੇਗਾ। ਹਾਂ, ਜੇ ਤੁਹਾਨੂੰ ਕੋਈ ਹੋਰ ਕੋਈ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤੇ ਮੈਂ ਤੁਹਾਨੂੰ ਇਹਦੀ ਇਨਕੁਆਇਰੀ ਕਰਕੇ, ਸਾਰਿਆਂ ਮੇਰੀ ਪੁੱਛਤਾਛ ਕਰਕੇ ਦੱਸ ਦਿਆਂਗਾ। ਆਪਾਂ ਕਮਲਾ ਲੋਟੀਆ ਕਾਲਜ ਵਾਲਿਆਂ ਨੂੰ ਪੁੱਛ ਕੇ ਦੱਸ ਦਿਆਂਗੇ, ਉਹ ਭਾਈ ਸਾਨੂੰ ਵੀ ਦੱਸੋ, ਕਿਉਂਕਿ ਉਹ ਪੁਰਾਣੇ ਤਜਰਬਾਕਾਰ ਨੇ ਕਬਜ਼ੇ ਦੇ, ਮੁੱਠੀ ਗਰਮ ਕਰਨ ਦਾ ਵੀ ਉਹਨੂੰ ਕਾਫੀ ਐਕਸਪੀਰੀਅੰਸ ਹੈ ਉਹਨਾਂ ਨੂੰ। ਹਰ ਡਿਪਾਰਟਮੈਂਟ 'ਚ ਉਹਨਾਂ ਨੂੰ ਪੈਸੇ ਚੜਾਉਣ ਦਾ ਪਤਾ ਵੀ ਕਿੱਦਾਂ ਚੜਾਉਣੇ ਆ, ਕਿੱਦਾਂ ਕੰਮ ਕਰਨਾ ਹੈ, ਕਿੱਦਾਂ ਕੰਮ ਲੈਣਾ ਵਾ। ਤੇ ਇਸ ਕਰਕੇ ਸਾਰਾ ਪ੍ਰੋਸੈਸ ਤੁਹਾਨੂੰ ਪੁੱਛ ਕੇ ਮੈਂ ਦੱਸ ਦਿਆਂਗਾ ਵੀ ਕਿੱਦਾਂ ਕਿੱਦਾਂ ਇਹ ਇਹਦਾ ਕੀ ਪ੍ਰੋਸੈਸ ਆ, ਕਿੱਦਾਂ ਪੈਸੇ ਦੇਣੇ ਆ, ਕਿੱਦਾਂ ਕਬਜ਼ਾ ਕਰਨਾ ਹੈ। ਮੇਰਾ ਤੁਹਾਨੂੰ ਦੱਸਣ ਦਾ ਮਕਸਦ ਇਹੀ ਆ ਵੀ ਚਲੋ ਕਿਸੇ ਆਮ ਜਨਤਾ ਦਾ, ਗਰੀਬ ਬੰਦਾ ਦਾ ਭਲਾ ਹੋ ਜਾਵੇ, ਵੀ ਤੁਹਾਡੇ ਜਿਹਦਾ ਮਕਾਨ ਨਹੀਂ ਉਹਦਾ ਮਕਾਨ ਬਣ ਜਾਏ, ਜਿਹਦੀ ਦੁਕਾਨ ਨਹੀਂ ਹੈਗੀ ਉਹਦੀ ਦੁਕਾਨ ਬਣ ਜਾਏ। ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਸਾਰੀ ਜਿਹੜੀ ਜਾਣਕਾਰੀ ਆ ਸਨਾਤਨ ਧਰਮ ਸਭਾ ਦੀ, ਕਮਲਾ ਲੋਟੀਆ ਕਾਲਜ ਦੀ, ਨਗਰ ਨਿਗਮ ਦੀ, ਆਉਣ ਵਾਲੀਆਂ ਵੀਡੀਓ ਲੜੀਵਾਰ ਤੁਹਾਨੂੰ ਬਣਾ ਕੇ ਸਾਰੇ ਤੱਥ ਤੁਹਾਨੂੰ ਪੇਸ਼ ਕਰਾਂਗੇ।
ਅਦਾਲਤਾਂ ਬਾਰੇ ਵੀ ਤੁਹਾਨੂੰ ਦੱਸਿਆ ਜਾਏਗਾ ਵੀ ਇਹ ਏਡੇ ਐਕਸਪਰਟ ਨੇ, ਅਦਾਲਤ ਨੂੰ ਕਿਵੇਂ ਸੈੱਟ ਕਰਨਾ ਹੈ, ਕਿਵੇਂ ਮੈਨੇਜ ਕਰਨਾ ਹੈ, ਕਿਵੇਂ ਜੱਜਾਂ ਨੂੰ, ਕਿਵੇਂ ਜੱਜਾਂ ਦੇ ਸਟਾਫ ਨੂੰ ਸੈੱਟ ਕਰਕੇ ਕਾਰਵਾਈ ਪਾਣੀ ਹੁੰਦੀ ਹੈ। ਤੇ ਇਸ ਕਰਕੇ ਤੁਸੀਂ ਕੋਈ ਤੁਹਾਡਾ ਹੋਰ ਕੋਈ ਮੁੱਦਾ ਹੋਵੇ, ਤੱਥਾਂ ਸਮੇਤ ਮੈਨੂੰ ਦੱਸੋ, ਮੈਂ ਤੁਹਾਡੀ ਦਿਲੋਂ ਆਵਾਜ਼ ਬਣਾਂਗਾ ਤੇ ਤੁਸੀਂ ਮੇਰੀ ਆਵਾਜ਼ ਬਣੋ। ਇਹ ਪਬਲਿਕ ਹਿੱਤ ਦਾ ਕੰਮ ਹੈ। ਇਸ ਕਰਕੇ ਤੁਸੀਂ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਇਹੀ ਮੇਰਾ ਫਾਇਦਾ ਹੈ। ਆਉਣ ਵਾਲੇ ਸਮੇਂ 'ਚ ਜਿਹੜੀਆਂ ਬਾਕੀ ਹੋਰ ਵੀਡੀਓ ਆਉਣਗੀਆਂ, ਮੁੱਦਿਆਂ ਦੀਆਂ ਹੋਣਗੀਆਂ, ਉਹਨਾਂ ਨੂੰ ਵੀ ਦਬਲ ਕੇ ਸ਼ੇਅਰ ਕਰਕੇ ਮੇਰਾ ਸਾਥ ਦਿਓ। ਧੰਨਵਾਦ ਜੀ।